ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਬੱਤ ਪੰਜਾਬ ਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਜਿਹੜੇ ਫਲੱਡ ਗੇਟ ਨੇ, ਉਹ ਬਹੁਤੇ ਤਾਂ ਟੁੱਟ ਚੁੱਕੇ ਨੇ ਅਤੇ ਕੁਝ ਸੈਂਟਰ ਸਰਕਾਰ ਤੇ ਪੰਜਾਬ ਸਰਕਾਰ ਦੀ ਕਿਰਪਾ ਦੇ ਨਾਲ ਖੋਲ੍ਹੇ ਜਾ ਚੁੱਕੇ ਨੇ। ਇਹ ਦੋਨੇ ਸਰਕਾਰਾਂ ਭਗੌੜੀਆਂ ਨੇ। ਸੋ ਪੰਜਾਬ ਵਾਸੀਆਂ ਨੂੰ ਬੇਨਤੀ ਹੈ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਜਿਹੜੇ ਨੇੜਲੇ ਤੇੜਲੇ ਪਿੰਡ ਨੇ, ਉੱਥੋਂ ਲੰਗਰਾਂ ਦੀ ਸੇਵਾ ਵੀ ਕਰੋ ਭਾਈ। ਜਿਹੜੇ ਬੰਦੇ ਉੱਥੇ ਡਿਊਟੀ ਨਿਭਾ ਰਹੇ ਨੇ, ਬੰਨ੍ਹ ਲਾਉਣ ਤੇ ਲੱਗੇ ਹੋਏ ਨੇ, ਨਾਲ ਹੀ ਆਲੇ ਦੁਆਲੇ ਦੇ ਪਿੰਡਾਂ ਦੇ ਵਿੱਚੋਂ ਜਿੱਥੇ ਕਿਤੇ ਹੜ੍ਹ ਪ੍ਰਭਾਵਿਤ ਇਲਾਕੇ ਨੇ, ਉੱਥੇ ਸੰਗਤਾਂ ਪਹੁੰਚਣ ਦੀ ਕਿਰਪਾਲਤਾ ਵੀ ਕਰਨ। ਨਾਲ ਹੀ ਵੱਧ ਤੋਂ ਵੱਧ ਰੇਤੇ ਦੀਆਂ ਟਰਾਲੀਆਂ ਅਤੇ ਗੱਟੇ ਖਾਲੀ ਲੈ ਕੇ ਵੀ ਉੱਥੇ ਪਹੁੰਚਣ ਦੀ ਕਿਰਪਾਲਤਾ ਕਰੋ। ਗ੍ਰੰਥੀ ਸਿੰਘ ਸਾਹਿਬਾਨ ਅਤੇ ਸੇਵਾਦਾਰ ਵੀਰ ਲੰਗਰਾਂ ਦੀਆਂ ਸੇਵਾਵਾਂ ਨਿਭਾਉਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।